ਸਤਿ ਸ਼੍ਰੀ ਅਕਾਲ ਦੋਸਤੋ, ਆਪਾਂ ਨਵੀਂ ਵੀਡੀਓ ਲੈ ਕੇ ਹਾਜ਼ਰ ਹਾਂ, ਜਿਸ ਦੇ ਵਿੱਚ ਕੀ ਆਪਾਂ ਤੁਹਾਨੂੰ ਦਿਖਾਵਾਂਗੇ ਅੱਜ ਬੈੱਡਰੂਮ ਡਿਜ਼ਾਈਨ। ਤੇ ਆਪਣੇ ਪਏ ਨੇ ਜੀ ਸੰਦ ਔਜ਼ਾਰ। ਚੈੱਕ ਕਰੋ ਜੀ ਆਪਣਾ ਬੈੱਡਰੂਮ ਡਿਜ਼ਾਈਨ। ਬਹੁਤ ਹੀ ਸੋਹਣਾ ਤੇ ਪਿਆਰਾ ਡਿਜ਼ਾਈਨ ਬਣਿਆ ਜੀ। ਬਾਕੀ ਤੁਸੀਂ ਵੀਡੀਓ ਦੇ ਵਿੱਚ ਚੈੱਕ ਕਰ ਸਕਦੇ ਹੋ। ਇਹ ਹੈ ਜੀ ਆਪਣਾ ਬੈੱਡ ਡਿਜ਼ਾਈਨ। ਇਹ ਕੰਧ ਦੇ ਉੱਤੇ ਵੀ ਇਹ ਡਿਜ਼ਾਈਨ ਬਣਾਇਆ ਜੀ ਪਿਆਰਾ, ਬਹੁਤ ਹੀ ਘੈਂਟ। ਇਹ ਕੂਲਰ ਪਿਆ। ਇਹ ਨੇ ਜੀ ਆਪਣੇ ਗੁਰਦੀਪ ਮਿਸਤਰੀ, ਜੋ ਕਿ ਆਪਣੇ ਨਾਲ ਕੰਮ ਕਰ ਰਹੇ ਨੇ।
ਕੱਪੜੇ ਦਿਖਾ ਦੇ।
ਇਹ ਬਣਾਇਆ ਜੀ ਆਪਾਂ ਨੇ ਕੱਪਬੋਰਡ। ਇਹ ਤੁਹਾਨੂੰ ਗੁਰਦੀਪ ਮਿਸਤਰੀ ਦਿਖਾਉਣਗੇ ਖੋਲ੍ਹ ਕੇ। ਇਹਦੇ ਵਿੱਚ ਪਾਏ ਗਏ ਨੇ ਦੋ ਦਰਾਜ ਜੀ। ਇਹ ਉੱਪਰ ਲਗਾਇਆ ਆਪਾਂ ਨੇ ਪੱਲਾ, ਦੋ ਪੱਲੇ ਆਪਾਂ ਇਹਦੇ ਲਗਾਏ ਨੇ ਜੀ। ਨਾਲ ਆਪਣਾ ਹੋ ਗਿਆ ਡਰੈਸਿੰਗ। ਡਰੈਸਿੰਗ ਦੇ ਨੀਚੇ ਵੀ ਦੋ ਦਰਾਜ ਪਾਏ ਗਏ ਨੇ ਜੀ। ਉੱਪਰ ਲਗਾਇਆ ਗਿਆ ਜੀ ਬਾਰਡਰ ਤੇ ਓਪਨ ਖਾਨੇ ਨੇ, ਨਾਲ ਇਹਦੇ ਪੈਨਲਿੰਗ ਕੀਤੀ ਗਈ ਹੈ। ਡਰੈਸਿੰਗ ਦਾ ਪੱਲਾ ਲੱਗ ਰਿਹਾ ਜੀ। ਇਹ ਗੇਟ ਦੇ ਆਪਾਂ ਦਰਵਾਜ਼ਾ ਲਾਉਣ ਵਾਲਾ ਰਹਿੰਦਾ ਹਲੇ।
ਡਰੈਸਿੰਗ ਦਾ ਪੱਲਾ ਲੱਗ ਚੁੱਕਾ ਜੀ। ਮਿਸਤਰੀ ਗੁਰਦੀਪ ਸਿੰਘ ਪੇਚ ਲਗਾ ਰਹੇ ਨੇ। ਮੇਰੀ ਡਿਊਟੀ ਹੈ ਜੀ ਵੀਡੀਓ ਬਣਾਉਣ ਦੇ। ਵੀਡੀਓ ਬਣਾਉਣ ਵਾਲਾ ਸਾਡੇ 'ਚ ਕੋਈ ਹੈ ਨਹੀਂ, ਇਸ ਕਰਕੇ ਮੈਨੂੰ ਆਪ ਨੂੰ ਖੁਦ ਨੂੰ ਬਣਾਉਣੀਆਂ ਪੈਂਦੀਆਂ ਨੇ। ਓਕੇ ਜੀ, ਚੈੱਕ ਕਰੋ ਜੀ। ਓਕੇ ਜੀ, ਵੱਧ ਤੋਂ ਵੱਧ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ ਜੀ। Thank you ਜੀ ਦੋਸਤੋ, ਧੰਨਵਾਦ ਜੀ।